ਧੂਰੀ ਦਾ ਇੰਦਰਾ ਗਾਂਧੀ ਇੰਡੋਰ ਸਟੇਡੀਅਮ, ਜੋ ਕਿ ਦੋ ਹਜ਼ਾਰ ਤਿੰਨ ਵਿੱਚ ਲੋਕ ਅਰਪਣ ਕੀਤਾ ਗਿਆ ਸੀ, ਦੀ ਹਾਲਤ ਦਿਨ ਪ੍ਰਤੀ ਦਿਨ ਖਸਤਾ ਹੁੰਦੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਦਾ ਇੱਕਮਾਤਰ ਸਟੇਡੀਅਮ ਖੰਡਰ ਬਣਦਾ ਜਾ ਰਿਹਾ ਹੈ। ਇਹ ਸਟੇਡੀਅਮ ਤੇ ਸਮੇਂ ਦੀਆਂ ਸਰਕਾਰਾਂ ਵੱਲੋਂ ਲੱਖਾਂ ਰੁਪਏ ਖਰਚਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਸਟੇਡੀਅਮ ਦੀ ਹਾਲਤ ਇਹ ਹੈ ਕਿ ਇੱਥੇ ਬੱਚੇ ਆਪਣਾ ਰਿਸਕ ਲੈ ਕੇ ਖੇਡ ਰਹੇ ਹਨ। ਕਦੇ ਵੀ ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਕਾਂਗਰਸੀ ਆਗੂ ਸ਼ੁਭਮ ਸ਼ਰਮਾ ਵੱਲੋਂ ਆਪਣੀ ਟੀਮ ਦੇ ਨਾਲ ਇਹ ਸਟੇਡੀਅਮ ਦਾ ਦੌਰਾ ਕਰਕੇ ਮੀਡੀਆ ਨੂੰ ਇਹ ਸਟੇਡੀਅਮ ਦੀ ਖਸਤਾ ਹਾਲਤ ਤੋਂ ਜਾਣੂ ਕਰਵਾਇਆ ਗਿਆ। ਸ਼ੁਭਮ ਸ਼ਰਮਾ ਦਾ ਕਹਿਣਾ ਸੀ ਕਿ ਇਹ ਸਟੇਡੀਅਮ ਦਿਨ ਪ੍ਰਤੀ ਦਿਨ ਖਸਤਾ ਹੁੰਦਾ ਜਾ ਰਿਹਾ ਹੈ। ਇਹ ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਦਾ ਇੱਕਮਾਤਰ ਸਟੇਡੀਅਮ ਹੈ।
ਅੱਜ ਅਸੀਂ C M ਸਾਹਿਬ ਨੂੰ ਧੂਰੀ ਦਾ ਇੱਕੋ ਹੀ ਸਟੇਡੀਅਮ, ਜਿਹੜਾ ਸਾਡੇ ਕਈ ਸਾਲਾਂ ਤੋਂ ਕਈ ਸਰਕਾਰਾਂ ਆਈਆਂ ਗਈਆਂ, ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਮੁੱਖ ਮੰਤਰੀ ਦੇ ਹਲਕੇ ਦੇ ਵਿੱਚ ਇੱਕੋ ਹੀ ਸਟੇਡੀਅਮ ਹੈ ਬਦਨਸੀਬੀ ਨਾਲ, ਤੇ ਉਹਦੇ ਹਾਲਾਤ ਕੀ ਹੈ, ਤੁਹਾਡੇ ਸਾਹਮਣੇ ਤਸਵੀਰਾਂ ਅੱਜ ਤੁਸੀਂ ਆਪ ਦੇਖੋਗੇ ਕਿ ਕਿਵੇਂ ਜਿਹੜਾ ਬੱਚਿਆਂ ਲਈ ਇੱਕ ਜਿਹੜਾ ਸਿੰਥੈਟਿਕ ਦੇ ਬਣੇ ਹੈ ਬੈਡਮਿੰਟਨ ਸਟੇਡੀਅਮ ਦਾ ਹਾਲ ਕੀ ਹੈ, ਕੋਰਟ ਦਾ ਕੀ ਹਾਲ ਹੈ, ਉਹ ਸਾਰਾ ਲੱਕੜ ਦਾ ਟੁੱਟਿਆ ਪਿਆ। ਉੱਪਰੋਂ ਜਿਹੜਾ ਸ਼ੈੱਡ ਹੈ, ਜਿਹਦੇ ਤੇ C M ਕਹਿੰਦਾ ਮੈਂ ਤੀਹ ਲੱਖ ਪਾਤਾ, ਈਓ ਸਾਹਿਬ ਕਹਿੰਦੇ ਪੈਂਤੀ ਲੱਖ ਆ ਗਏ, ਉਹ ਦੇਖੋ ਕਿਹੜਾ ਪੈਂਤੀ ਕਿਹੜਾ ਤੀਹ ਲੱਖ ਲੱਗਿਆ। ਉਹਦੇ ਹਾਲਾਤ ਤੁਹਾਨੂੰ ਅੱਜ ਜਾਣੂ ਕਰਾਉਣੇ ਆ, ਕਿਉਂਕਿ ਇਹ ਜਿਹੜਾ ਸਟੇਡੀਅਮ ਹੈ ਇਹ ਦੋ ਹਜ਼ਾਰ ਦੋ ਤੋਂ ਤਕਰੀਬਨ ਅਗਰ ਮੰਨ ਕੇ ਚੱਲੀਏ ਕਿ ਵੀਹ ਪੱਚੀ ਸਾਲਾਂ ਤੋਂ ਸਾਡੇ ਧੂਰੀ ਦੇ ਵਿੱਚ ਹੈ, ਪਰ ਮੌਜੂਦਾ ਸਰਕਾਰ ਹੋਵੇ ਚਾਹੇ ਆਉਂਦੀਆਂ ਜਿਹੜੀਆਂ ਪਿਛਲੀਆਂ ਸਰਕਾਰਾਂ ਹੋਣ, ਉਹਨਾਂ ਨੇ ਉਰੇ ਕੋਈ ਕੰਮ ਨਹੀਂ ਕਰਿਆ। ਉਹਨਾਂ ਨੇ ਇਹ ਨਹੀਂ ਦੇਖਿਆ ਕਿ ਸਾਡੇ ਧੂਰੀ ਦੇ ਬੱਚਿਆਂ ਨੂੰ ਇੱਕੋ ਹੀ ਐਦਾਂ ਦੀ ਚੀਜ਼ ਹੈ ਜਿਹਦੇ ਵਿੱਚ ਉਹ ਜਾ ਕੇ ਅੱਗੇ ਗੇਮ ਨੈਸ਼ਨਲ ਲੈਵਲ ਤੇ ਖੇਡ ਸਕਣ। ਪਰ ਬਦਨਸੀਬੀ ਦੀ ਗੱਲ ਇਹ ਹੈ ਕਿ ਸਟੇਡੀਅਮ ਦਾ ਹਾਲਾਤ ਬਹੁਤ ਮਾੜੇ ਹੈ, ਔਰ ਉਹ ਚੀਜ਼ਾਂ ਕਰਕੇ ਅੱਜ ਅਸੀਂ ਮੀਡੀਆ ਦੇ ਜ਼ਰੀਏ ਮਾਨਯੋਗ C M ਸਾਹਿਬ ਨੂੰ, ਈਓ ਸਾਹਿਬ ਨੂੰ, S D M ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਰੇ ਜਿਹੜਾ ਟੁੱਟਿਆ ਹੋਇਆ ਲੱਕੜ ਹੈ, ਜਿੱਥੇ ਕੋਰਟ ਬਣਿਆ ਬੈਡਮਿੰਟਨ, ਉਹਨੂੰ ਜਲਦੀ ਤੋਂ ਜਲਦੀ ਰਿਪੇਅਰ ਕਰਾਇਆ ਜਾਵੇ ਤੇ ਬੱਚੇ ਹੋਰ ਵੱਧ ਤਾਦਾਦ 'ਚ ਆ ਕੇ ਉਰੇ ਖੇਲ ਸਕਣ। C M ਸਾਹਿਬ ਨੂੰ ਪਤਾ ਹੀ ਨਹੀਂ ਹੈ, ਕਿਉਂਕਿ C M ਸਾਹਿਬ ਕਦੇ ਧੂਰੀ ਆਏ ਨਹੀਂ। ਜਿਹੜੇ ਉਹਨਾਂ ਦੇ ਚੇਅਰਮੈਨ ਜਾਂ ਹੋਰ ਆਗੂ ਸਾਹਿਬਾਨ ਨੇ, ਉਹ ਵੀ ਧੂਰੀ ਕੰਨੀ ਘੱਟ ਆਉਣ ਦਾ ਚਿੱਤ ਕਰਦਾ ਉਹਨਾਂ ਦਾ। ਪਹਿਲਾਂ ਤਾਂ C M ਸਾਹਿਬ ਜਲੰਧਰ ਰਹਿੰਦੇ ਸੀ, ਉਹਨਾਂ ਨੂੰ ਜਲੰਧਰ ਦੇ ਉੱਥੇ ਬੱਚਿਆਂ ਬਾਰੇ ਪਤਾ ਸੀ, ਫਿਰ ਉਹ ਹੁਣ ਲੁਧਿਆਣੇ ਕੋਠੀ ਲੈ ਲਈ, ਉੱਥੇ ਰਹਿਣ ਲੱਗੇ। ਮੈਂ ਬੇਨਤੀ ਕਰਦਾ ਧੂਰੀ ਆਉਣ, ਕਿਉਂਕਿ ਧੂਰੀ ਵਿੱਚ ਇੱਕੋ ਹੀ ਸਟੇਡੀਅਮ ਹੈ। ਤੁਸੀਂ ਸਰ C M ਦਾ ਹਲਕਾ ਹੋਵੇ ਔਰ ਸਟੇਡੀਅਮ ਇੱਕੋ ਹੋਵੇ, ਇਹਦੇ ਬਾਰੇ ਆਪ ਸੋਚ ਸਕਦੇ ਹੋ ਵੀ ਕੀ ਹਾਲਾਤ ਹੋਣਗੇ ਸਾਡੇ ਹਲਕੇ ਦੇ। ਔਰ ਜਿਹੜੇ ਇਹਦੇ ਹਾਲਾਤ ਨੇ C M ਦੇ ਆ ਇੰਡੋਰ ਸਟੇਡੀਅਮ ਦੇ, ਉਹ ਤੁਸੀਂ ਆਪ ਦੇਖ ਸਕਦੇ ਹੋ ਵੀ C M ਨੇ ਜਾਂ ਉਹਦਾ ਕੋਈ ਨੁਮਾਇੰਦਾ ਉਰੇ ਆ ਕੇ ਕਦੇ ਕਹਿ ਕੇ ਗਿਆ ਹੋਵੇ ਵੀ ਇਹਨੂੰ ਮੈਂ ਰਿਪੇਅਰ ਕਰਾਉਂਗਾ। ਪਿਛਲੇ ਦੋ ਮਹੀਨਿਆਂ ਤੋਂ ਇਹ ਹਾਲਾਤ ਬਣੇ ਹੋਏ ਆ, ਵੱਖ-ਵੱਖ ਨਿਊਜ਼ ਦੇ ਅਦਾਰਿਆਂ ਨੇ ਮੀਡੀਆ ਦੇ ਵਿੱਚ ਪਬਲਿਸ਼ ਕਰਿਆ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਲਈ ਅੱਜ ਅਸੀਂ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਕਿ ਜਲਦੀ ਤੋਂ ਜਲਦੀ ਇਹਦੀ ਰਿਪੇਅਰ ਕਰਕੇ ਇਹਨੂੰ ਪਹਿਲਾਂ ਵਾਂਗੂ ਚਾਲੂ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਔਰ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਆਉਂਦੇ ਆ, ਉਹਨਾਂ ਨੂੰ ਕੋਈ ਦਿੱਕਤ ਨਾ ਆ ਸਕੇ। ਸਾਹਿਬ ਖੇਡਾਂ ਵਤਨ ਪੰਜਾਬ ਦੀਆਂ ਤਾਂ ਬਿਜ਼ੀ ਹੈ, ਪਰ ਉਹ ਭੁੱਲ ਗਏ ਕਿ ਧੂਰੀ ਦੇ ਲੋਕਾਂ ਨਾਲ ਮੈਂ ਜੋ ਵਾਅਦੇ ਕਰਕੇ ਆਇਆ ਸੀ ਕਿ ਕੱਲ੍ਹ ਨੂੰ ਅਗਰ ਮੈਂ ਵੋਟਾਂ 'ਚ ਆਉਣਾ ਤਾਂ ਧੂਰੀ ਦੇ ਲੋਕਾਂ ਨੂੰ ਕਿਹੜੇ ਹਿਸਾਬ ਨਾਲ ਮੈਂ ਅੱਖਾਂ 'ਚ ਅੱਖਾਂ ਪਾਵਾਂਗਾ, ਕਿਉਂਕਿ C M ਨੇ ਉਦੋਂ ਬਹੁਤ ਕੁਝ ਆਖਿਆ ਸੀ ਭਗਵੰਤ ਮਾਨ ਸਾਹਿਬ ਨੇ ਕਿ ਧੂਰੀ ਲਈ ਮੈਂ ਸਟੇਡੀਅਮ ਬਣਾਵਾਂਗਾ ਬੁਗਰੇ, ਇੱਕ ਸਟੇਡੀਅਮ ਬਣਾਵਾਂਗਾ ਧੂਰੀ ਸ਼ਹਿਰ ਦੇ ਵਿੱਚ, ਬੱਚਿਆਂ ਦੇ ਲਈ ਔਰ ਨੌਜਵਾਨਾਂ ਲਈ ਇੱਕ ਪਾਰਕ ਬਣਾਵਾਂਗਾ ਜਿਹਦੇ ਵਿੱਚ ਉਹ ਦੇਰ ਰਾਤ ਸੈਰ ਕਰ ਸਕਦੇ ਆ। ਪਰ ਤਿੰਨ ਸਾਲਾਂ ਵਿੱਚ, ਸਾਢੇ ਤਿੰਨ ਸਾਲਾਂ ਵਿੱਚ ਉਹਨਾਂ ਵੱਲੋਂ ਐਦਾਂ ਦੀ ਕੋਈ ਕਾਰਜਕਾਰੀ ਨਹੀਂ ਕਰੀ ਗਈ। ਜਿਹੜਾ ਸਾਡਾ ਇੱਕ ਸਟੇਡੀਅਮ ਪਿਛਲੇ ਵੀਹ ਸਾਲਾਂ ਤੋਂ ਚੱਲਦਾ ਰਿਹਾ, ਉਹਦੀ ਖਸਤਾ ਹਾਲਾਤ, ਇਹ ਤਸਵੀਰਾਂ ਆਪ ਮੂੰਹੋਂ ਬੋਲਦੀਆਂ ਕਿ ਕਿੰਨਾ ਕੁ ਧੂਰੀ 'ਚ ਵਿਕਾਸ ਹੋਇਆ। ਔਰ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਿਹੜਾ ਇਹਦੀ ਲੋਕੇਸ਼ਨ ਹੈ, ਜਿੱਥੇ ਦਾ ਸਟੇਡੀਅਮ ਬਣਿਆ ਹੋਇਆ ਹੈ, ਉੱਥੋਂ ਨਗਰ ਕੌਂਸਲ ਦਾ ਦਫ਼ਤਰ ਅਗਰ ਪੈਦਲ ਜਾਈਏ ਤਾਂ ਅੱਧੇ ਮਿੰਟ ਦਾ ਰਸਤਾ ਹੈ, ਆਹਮੋ ਸਾਹਮਣੇ ਹੈ। ਕਿ ਈਓ ਸਾਹਿਬ ਨੂੰ ਇੰਨਾ ਨਹੀਂ ਟਾਈਮ ਲੱਗਦਾ ਕਿ ਉਹ ਆ ਕੇ ਇੱਕ ਵਾਰ ਦੇਖਣ ਉਰੇ ਹਾਲਾਤ ਕੀ ਹੈ? ਮੈਨੂੰ ਉਰੇ ਦੇ ਜਿਹੜੇ ਪ੍ਰਬੰਧਕ, ਜਿਹੜੇ ਉਰੇ ਬੰਦੇ ਉਰੇ ਕੰਮ ਕਰਦੇ ਹੈ, ਉਹਨਾਂ ਨੇ ਦੱਸਿਆ ਕਿ ਅਸੀਂ ਕਈ ਰਿਟਨ ਕੰਪਲੇਂਟਸ ਦਿੱਤੀਆਂ, ਕਈ ਵਾਰੀ ਕਾਲ ਕਰੀ, ਪਰ ਈਓ ਕਦੇ ਕਹਿ ਦਿੰਦੇ ਪੈਂਤੀ ਲੱਖ ਆ ਗਿਆ, ਲਾ ਦਿਆਂਗੇ, ਕਦੇ ਕਹਿੰਦੇ ਹਜੇ ਤੱਕ ਪਹੁੰਚਿਆ ਨਹੀਂ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਇੱਕ ਵਾਰ ਈਓ ਸਾਹਿਬ ਆਪ ਸਵੇਰੇ ਆ ਕੇ ਦੇਖੋ ਵੀ ਉਰੇ ਕੀ ਹਾਲਾਤ ਹੈ ਔਰ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ ਤਾਂ ਕਿ ਉਰੇ ਬੱਚੇ ਪਹਿਲਾਂ ਵਾਂਗੂ ਚੰਗੀ ਤਰ੍ਹਾਂ ਖੇਡ ਸਕਣ। ਉਹ ਅਗਰ ਹੋ ਸਕੇ ਜਿਹੜਾ ਤੀਹ ਪੈਂਤੀ ਲੱਖ ਤੁਸੀਂ ਕਹਿੰਦੇ ਹੋ ਵੀ C M ਦੇਵੇਗਾ ਜਾਂ ਦੇ ਦਿੱਤਾ ਹੈ, ਉਹਨੂੰ ਜਲਦੀ ਤੋਂ ਜਲਦੀ ਉਰੇ ਲਾਇਆ ਜਾਵੇ ਤਾਂ ਕਿ ਬੱਚਿਆਂ ਨੂੰ ਚੰਗੀ ਗੇਮ ਮਿਲ ਸਕੇ, ਚੰਗੀ ਸਪੋਰਟਸ ਖੇਲ ਸਕਣ ਔਰ ਧੂਰੀ ਦਾ ਨਾਮ ਰੋਸ਼ਨ ਕਰ ਸਕਣ। ਕਿਉਂਕਿ ਅਕਸਰ ਅਸੀਂ ਸਭ ਨੂੰ ਕਹਿੰਦੇ ਆ ਕਿ ਸਾਡੇ ਸਾਇਨਾ ਨਹਿਵਾਲ ਨਹੀਂ ਬਣਦੀ, ਸਾਡੇ ਸਾਨੀਆ ਮਿਰਜ਼ਾ ਨਹੀਂ ਬਣਦੀ, ਸਾਡੇ ਹੁਸੈਨ ਬੋਲਟ ਨਹੀਂ ਬਣਦਾ, ਸਾਡੇ ਮਿਲਖਾ ਸਿੰਘ ਦੁਬਾਰਾ ਨਹੀਂ ਜੰਮਦਾ। ਕਿਉਂ ਨਹੀਂ ਹੁੰਦੇ? ਕਿਉਂਕਿ ਅਸੀਂ ਪ੍ਰੋਵਾਈਡ ਇਨਫਰਾਸਟ੍ਰਕਚਰ ਹੀ ਨਹੀਂ ਕਰ ਰਹੇ। ਅੱਜ ਇਨਫਰਾਸਟ੍ਰਕਚਰ ਉਹਨਾਂ ਨੂੰ ਦੇਣ ਨੂੰ ਕੀ ਹੈ? ਕ੍ਰਿਕਟ ਲਈ ਅਸੀਂ ਕਹਿ ਦਿੰਦੇ ਹਾਂ ਧੋਨੀ ਵਰਗਾ ਪਲੇਅਰ ਨਹੀਂ ਬਣਦਾ। ਕਿਉਂ ਨਹੀਂ ਬਣਦਾ ਬਾਈ ਜੀ? ਧੂਰੀ ਤਾਂ ਸਾਡੇ ਮੰਡੀ ਵਿੱਚ ਖੇਡਣ ਦੀ ਸਥਾਨ ਹੈ, ਕੋਈ ਗਰਾਊਂਡ ਨਹੀਂ ਹੈ। ਆ ਸਾਇਨਾ ਨਹਿਵਾਲ ਜਿੱਥੋਂ ਬਣਦੀ ਹੈ ਉੱਥੇ ਹਾਲਾਤ ਕੀ ਹੈ? ਜਿੱਥੋਂ ਮਿਲਖਾ ਸਿੰਘ ਹੁਸੈਨ ਬੋਲਟ ਸਟੇਡੀਅਮ 'ਚ ਭੱਜ ਭੱਜ ਕੇ ਉਹ ਆਪਦੀ ਗੇਮ ਤਿਆਰੀ ਕਰਦੇ ਆ, ਸਾਡੇ ਉਰੇ ਕਿੱਥੇ ਸਟੇਡੀਅਮ ਹੈ? ਕਿੱਥੇ ਆ ਸਾਡੇ ਕੋਲ ਕੋਈ ਟਰੈਕ? ਇਸ ਲਈ C M ਦੀ ਟੋਟਲੀ ਕਾਰਜਕਾਰੀ ਜ਼ੀਰੋ ਹੈ ਸਪੋਰਟਸ ਦੇ ਪ੍ਰਤੀ। ਜਿਹੜੇ ਬੜਾ ਬੜਾ ਇਹਨਾਂ ਦੇ ਮੰਤਰੀ ਪਿੱਟ ਸਿਆਪਾ ਕਰਦੇ ਆ, ਅਸੀਂ ਖੇਡਾਂ ਵਤਨ ਪੰਜਾਬ ਦੀਆਂ ਚਲਾ ਰਹੇ ਹਾਂ, ਧੂਰੀ ਚ ਆ ਕੇ ਦੱਸੋ ਕਿਹੜੀ ਖੇਡਾਂ ਤੁਸੀਂ ਪ੍ਰਮੋਟ ਕਰੀਆਂ, ਕੀ ਇਹਨਾਂ ਨੂੰ ਇਨਫਰਾਸਟ੍ਰਕਚਰ ਬੱਚਿਆਂ ਨੂੰ ਦਿੱਤਾ ਕਿ ਨਹੀਂ ਦਿੱਤਾ? ਇਸ ਲਈ ਬੇਨਤੀ ਕਰਦੇ ਹਾਂ ਮਾਨਯੋਗ C M ਸਾਹਿਬ ਨੂੰ ਔਰ S D M ਸਾਹਿਬ ਨੂੰ, ਕਿਉਂਕਿ S D M ਸਾਹਿਬ ਬੜੇ ਯੰਗ ਹੈ, ਉਹਨਾਂ ਨੂੰ ਬੇਨਤੀ ਕਰੂ ਸਰ ਤੁਸੀਂ ਆਓ ਇੱਕ ਦਿਨ ਉਰੇ, ਆਪ ਆਪ ਦੇਖੋ ਆ ਕੇ ਹਾਲਾਤ ਕੀ ਹੈ, ਛੋਟੇ ਛੋਟੇ ਬੱਚੇ ਜਿਹੜੇ ਖੇਡਦੇ ਉਹਨਾਂ ਦੇ ਹਾਲਾਤ ਕੀ ਹੈ, ਜਿਹੜੇ ਘੰਟੇ ਦੋ ਘੰਟੇ ਦੀ ਆਪਦੇ ਦਿਮਾਗ ਨੂੰ ਰਿਲੀਫ ਲੈਣ ਆਉਂਦੇ ਹੈ, ਉਹਦਾ ਹਾਲਾਤ ਦੇਖੋ ਉਰੇ ਆ ਕੇ ਵੀ ਕੀ ਹੋ ਰੱਖਿਆ। ਜੇ ਉਰੇ ਕੱਲ੍ਹ ਨੂੰ ਕੋਈ ਐਕਸੀਡੈਂਟ ਹੋ ਜੇ, ਤੁਹਾਡੇ ਵਰਗਾ ਤਾਂ ਰੈਸਟ ਇਨ ਪੀਸ ਲਿਖ ਦਿੰਦਾ ਵੀ ਵਾਹਿਗੁਰੂ ਮਿਹਰ ਕਰੇ, ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਪਰ ਇਹ ਚੀਜ਼ਾਂ ਨੂੰ ਪਹਿਲਾਂ ਹੀ ਠੀਕ ਕਰ ਦਿਓ ਨਾ ਤਾਂ ਕਿ ਇੱਦਾਂ ਦੀ ਦੁਬਾਰਾ ਕੋਈ ਐਕਸੀਡੈਂਟ ਨਾ ਹੋ ਸਕੇ। ਇਸ ਲਈ ਤੁਹਾਨੂੰ ਬੇਨਤੀ ਹੈ ਕਿ ਇਹਨੂੰ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ।